ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਆ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਏ ਆ ਪਿੰਡ-ਭਗਤਾ ਭਾਈ ਕਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਹੈ। ਤੇ ਅੱਜ ਬਾਈ ਕੋਲੇ ਝੋਟੀ ਸੇਲ ਸੀਗੀ, ਦੂਜੇ ਸੂਏ ਤੋਕੜ ਝੋਟੀ ਆ ਬਾਈ, ਨੀਲੀ ਰਾਵੀ ਦੀ ਆ, ਨਿਸ਼ਾਨੀਆਂ ਨਿਸ਼ੂਨੀਆਂ ਬਾਈ ਪੂਰੀਆਂ ਆ। ਤੇ ਬਾਕੀ ਤੁਹਾਨੂੰ ਥਣ ਲੇਵਾ ਦਿਖਾ ਦਿੰਦੇ ਆ, ਥਣ ਲੇਵੇ ਦੀ ਸਾਫ਼ ਹੈ, ਦੋਵਾਂ ਡੰਗਾਂ ਦਾ ਬਾਈ 7 ਕਿਲੋ ਦੁੱਧ ਹੈ। ਥਣ ਹਵਾਨਾ ਬਾਈ ਸਾਫ਼ ਆ, ਕੋਈ ਭੋਰਾ ਫੋੜ ਛਾਂਗ ਨਹੀਂ, ਕੋਈ ਬਾਈ ਕੋਈ ਕਮੀ ਨਹੀਂ ਇਹਦੇ ਵਿੱਚ। ਤੇ ਮਗਰ ਬਾਈ ਆਹ ਕੱਟੀ ਆ, ਬੂਰੀ ਕੱਟੀ ਆ ਬਾਈ, ਤੁਸੀਂ ਦੇਖ ਸਕਦੇ ਆ ਬਾਈ। ਦੂਜੇ ਸੂਏ ਸੂਈ ਵੀ ਆ, ਟੀਕਾ ਭਰਾਇਆ ਵਾ ਬਾਈ, ਬਾਈ ਦੱਸਦਾ ਵੀ ਟੀਕਾ ਭਰਾਇਆ ਵਾ ਆਪਣਾ। ਤੇ ਸਿੰਗ ਸੁੰਗ ਬਾਈ ਸੋਹਣਾ, ਊਂ ਵੀ ਨੀਲੀ ਰਾਵੀ ਚ ਹੈ। ਤੇ ਨਿਸ਼ਾਨੀਆਂ ਨਿਸ਼ੂਨੀਆਂ ਵੀ ਬਾਈ ਪੂਰੀਆਂ, ਤੁਸੀਂ ਦੇਖ ਸਕਦੇ ਆ, ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ। ਤੇ ਬਾਈ ਦਾ ਜਿਹੜਾ ਘਰ ਹੈ, ਬਾਈ ਦਾ ਘਰ ਬਰਨਾਲਾ ਰੋਡ ਤੇ ਕੋਆਪਰੇਟਿਵ ਬੈਂਕ ਦੇ ਨਾਲ ਬਾਈ ਦਾ ਘਰ ਹੈ। ਤੇ ਬਾਈ ਦਾ ਮੋਬਾਈਲ ਨੰਬਰ 7889953131, 7889953131। ਬਾਈ ਦਾ ਫੋਨ ਨੰਬਰ ਡਿਸਪਲੇ ਤੇ ਬਈ ਚੱਲੀ ਜਾਂਦਾ। ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਜੋ ਵੀ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।